ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਬਣ ਮੱਝ ਸੇਲ ਲਈ ਲੈ ਕੇ ਆਏ ਆਂਗੇ। ਥੋੜੇ ਦਿਨਾਂ ਦੀ ਕੱਚੀ ਆ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਬਾਪੂ ਦਾ ਵਪਾਰ ਦਾ ਕੰਮ ਨਹੀਂ, ਆਪਣੀ ਮੰਨ ਕੇ ਚੱਲੋ ਪਸ਼ੂਆਂ ਚੋਂ ਇਹ ਸੇਲ ਕਰ ਰਹੇ ਆ ਤੇ ਸ਼ੌਂਕ ਨਾਲ ਪਾਲੀ ਵੀ ਆ ਬਾਈ, ਟੌਪ ਬਰੀਡ ਆ ਗਈ। ਤੇ ਆਜੋ ਆਪਾਂ ਕਰਦੇ ਆ ਬਾਪੂ ਨਾਲ ਗੱਲਬਾਤ। ਆਜੋ ਬਾਪੂ। ਹਾਂਜੀ ਬਾਪੂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਬਾਪੂ?
ਠੀਕ ਠਾਕ ਵਧੀਆ।
ਨਾਮ ਤੇ ਬਾਪੂ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਬਲਵਿੰਦਰ ਸਿੰਘ ਸਨਪ੍ਰੀਤ ਸਿੰਘ।
ਪਿੰਡ?
ਪਿੰਡ ਬੁਰਜ ਫਰੋੜ।
ਠੀਕ ਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ ਨਾ?
ਜ਼ਿਲ੍ਹਾ ਬਠਿੰਡਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਤੇ ਨੇੜੇ ਪਿੰਡ ਬਾਪੂ ਆਪਾਂ ਨੂੰ ਕਿਹੜਾ ਰਹਿ ਜਾਂਦਾ?
ਨੇੜੇ ਪਿੰਡ ਸਰੀਏ ਵਾਲਾ ਰਹਿੰਦਾ, ਕੋਠਾ ਰਹਿ ਜਾਂਦਾ, ਭਗਤਾ ਰਹਿ ਜਾਂਦਾ।
ਠੀਕ ਆ, ਖਾਸ ਭਗਤਾ ਆ ਨਾ ਆਪਾਂ ਨੂੰ ਨੇੜੇ?
ਹਾਂ, ਖਾਸ ਭਗਤਾ ਹੀ ਆ।
ਠੀਕ ਆ। ਕੰਟੈਕਟ ਨੰਬਰ ਬੋਲ ਦਿਓ।
94641 08529।
ਇੱਕ ਵਾਰੀ ਹੋਰ ਬੋਲ ਦਿਓ।
94641 08529।
ਇਹ ਬਾਪੂ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਪੂ, ਜਿਹੜੀ ਇਹ ਮੱਝ ਦੇਖ ਰਹੇ ਆਪਣੇ ਘਰ ਦੀ ਆ?
ਇਹ ਮੱਝ ਘਰ ਦੀ ਆ।
ਕਿਹੜਾ ਸੂਆ ਸੂੰਦੀ ਆ?
ਇਹ ਹੁਣ ਤੀਜਾ ਸੂਆ ਹੈ। ਦੋ ਸੂਏ ਘਰੇ ਚੋਈ ਆ।
ਠੀਕ ਆ। ਦੋ ਸੂਏ ਘਰੇ ਚੋਲੀ, ਤੀਜਾ ਸੂਆ ਹੁਣ ਸੂਣਾ।
ਹਾਂ, ਹੁਣ ਤੀਜਾ ਸੂਆ, ਫਿਰ ਉਹ ਬੱਚੇ ਬਾਹਰ ਆ ਤੇ ਇੱਕ ਝੋਟੀ ਮੇਰੇ ਕੋਲ ਹੈਗੀ ਆ, ਚਲੋ ਉਹਨਾਂ ਕੋਲ ਗੋਡੇ ਗਾਡੇ ਪਵਾਏ ਆ ਤੇ ਉਹ ਡੰਗ ਦੇ ਘਰੇ ਦੁੱਧ ਲਈ ਜਾਂਦਾ।
ਤੇ ਠੀਕ ਆ।
ਹੁਣ ਸਮਝਦੇ ਨਹੀਂ ਪਸ਼ੂ ਵਾਲੇ।
ਠੀਕ ਆ ਬਾਪੂ। ਤੇ ਕਿੰਨਾ ਕਿੰਨੇ ਦੁੱਧ ਕੱਢਿਆ ਹੋਇਆ ਪਿਛਲੇ ਸੂਏ?
ਦੁੱਧ 13-14 ਲੀਟਰ ਕੱਢਿਆ ਜੀ ਪਿਛਲੇ ਸਾਲ।
ਠੀਕ ਆ।
ਹਾਂ,
ਤੇ ਊਂ ਚਬਾਈ ਚੁਬਈ ਕਿਵੇਂ ਸੀ?
ਚੁਆਈ ਬਹੁਤ ਵਧੀਆ, ਸੀਲ ਤਾਂ ਇੰਨੀ ਮਸਤ ਕੋਈ ਹੋ ਨਹੀਂ ਸਕਦੀ ਜਿੰਨੀ ਇਹ ਸੀਲ ਆ।
ਠੀਕ ਆ, ਇੰਨੀ ਠੰਡੀ ਸੀਲ ਆ।
ਹਾਂ ਹਾਂ, ਬਹੁਤ ਹੀ ਜ਼ਿਆਦਾ ਠੰਡੀ ਆ। ਮਾੜੀ ਜਿਹੀ ਘੂਰ ਦੇ ਜੇ ਬੱਚਾ ਇਹਦਾ ਪਹਿਲੇ ਸੂਏ ਮਰ ਗਿਆ ਸੀਗਾ ਤੇ ਝਾੜ ਤੇ ਪੈ ਗਈ ਸੀਗੀ, ਆਰਾਮ ਨਾਲ ਵਧੀਆ ਮਿਲੀ ਗਏ।
ਠੀਕ ਆ।
ਤੇ ਮਗਰੋਂ ਜਾ ਕੇ ਮਾੜਾ ਹੋਲੀ ਕਰਨ ਲੱਗੇ, ਇੱਕ ਮਾੜਾ ਡੰਡਾ ਚੱਕਿਆ ਮੈਂ ਘੂਰ ਕੇ ਬਸ ਮਿਲ ਮਿਲ ਪੈਂਦੀ, ਉਹ ਵੀ ਮਿਲ ਪੈਂਦੀ ਘੂਰੇ।
ਠੀਕ ਆ ਬਾਪੂ। ਠੀਕ ਆ। ਤੇ ਚਾਰੂ ਚੂਰੂ ਕਿਵੇਂ ਆ?
ਨਾ ਆਉਂਦਾ ਚਾਰੂ ਫੁੱਲ ਆ।
ਠੀਕ ਆ, ਚਾਰੂ ਚੂਰੂ
ਕੁਛ ਪਾਈ ਆ, ਕੁਛ ਪਾਈ ਆ, ਅਸੀਂ ਫੀਡ ਫੂਡ ਤਾਂ ਪਾਉਂਦੇ ਨਹੀਂ ਗੇ। ਅਸੀਂ ਖਲ ਖੋਲ ਘਰ ਦੇ, ਕਣਕ ਵਗੈਰਾ ਇਹ ਕੁਛ ਪਾਉਂਦੇ ਆ।
ਵੀ ਨਾਰਮਲ ਦਾਣੇ ਦੀ ਆ ਘਰ ਦੇ ਤੇ।
ਹਾਂ, ਘਰ ਦੇ, ਫੀਡ ਨਹੀਂ ਪਾਉਂਦੇ।
ਠੀਕ ਆ। ਤੇ ਐਤਕੀ ਕਿੰਨੀ ਕੁ ਉਮੀਦ ਆ ਵੀ ਦੁੱਧ ਦੇ ਦੂ ਬਾਪੂ ਇਹ?
ਐਤਕੀ ਉਮੀਦ ਤਾਂ ਬਸ ਦੁੱਧ ਤਾਂ ਫਿਰ ਤੀਜਾ ਸੂਏ ਹੁਣ ਉਹਨਾਂ ਕੁ ਦੁੱਧ ਤਾਂ ਦੇਣਾ ਚਾਹੀਦਾ ਤੇ 14-15 ਲੀਟਰ ਦਾ।
ਠੀਕ ਆ ਬਾਪੂ। ਤੇ ਕਿੰਨਾ ਕੁ ਟਾਈਮ ਦੁੱਧ ਦੇ ਦਿੰਦੀ ਆ?
ਹਾਂ, ਦੁੱਧ ਪਿਆਉਂਦੀ ਹੈ 6 ਮਹੀਨੇ ਬਣ ਕੇ, 2 ਮਹੀਨੇ ਪਿੱਛੋਂ ਬਣ ਜਾਂਦੀ ਹੈ।
ਠੀਕ ਆ ਬਾਪੂ, ਵੀ ਮਗਰ ਹੀ ਬਣ ਵੀ ਮਗਰ ਹੀ ਜਾਂਦੀ ਹੈ।
ਹਾਂ,
ਠੀਕ ਆ। ਤੇ ਕਿੰਨੇ ਦਿਨ ਪਏ ਆ ਹਜੇ ਇਹਦੇ ਬਾਕੀ?
ਦਿਨ ਤਾਂ ਇਹਦੇ ਮਤਲਬ ਬਸ ਇਹ ਹੁਣ ਉੱਤੇ ਹੀ ਜਾਂਦਾ, ਖੜੀ ਜਾਂਦੀ ਹੈ।
ਠੀਕ ਆ, ਵੀ 5-7 ਦਿਨ ਲੈ ਜੇ, 5 ਦਿਨ ਲੈ ਜੇ, ਜਿੰਨੇ ਦਿਨ ਲੈ ਜੇ।
ਹਾਂ ਹਾਂ, 5-4 ਦਿਨ ਲੈ ਜੀ, ਹੁਣ ਨਹੀਂ ਕਹਿ ਸਕਦੇ ਤੇ ਉੱਤੇ 3-4 ਦਿਨ ਹੋ ਗਏ।
ਠੀਕ ਆ ਬਾਪੂ। ਥਣਾਂ ਦਾ ਸਾਈਜ਼ ਆ ਗਿਆ ਬਈ ਇੱਕ ਨੰਬਰ, ਚਾਰ ਥਣ, ਪੂਰੀ ਵਿੱਥੀ ਦੇ ਥਣ, ਕੋਈ ਵਿਚਕਾਰ ਫੋੜ ਥਾਂ ਨਹੀਂ। ਲੇਵਾ ਹਜੇ ਤਿਆਰ ਸ਼ੁਰੂ ਹੀ ਕਰਿਆ ਬਾਈ, ਕਿਉਂਕਿ ਦਿਨ ਹਜੇ ਲੈ ਵੀ ਸਕਦੀ ਹੈ 5-7 ਦਿਨ। ਤੇ ਲੇਵਾ ਦੇਖੋ ਬਹੁਤ ਸੋਹਣਾ ਕਰਮ ਵਾਲੀ ਤਿਆਰ ਕਰਦੀ ਆਉਂਦੀ ਹੈ, ਫੀਡ ਨਾਲ ਹਵਾਨਾ ਜਿਹਨੂੰ ਆਪਾਂ ਕਹਦੀਏ ਤਿਆਰ ਕਰਦੀ ਆਉਂਦੀ ਹੈਗੀ। ਸਿੰਗਾਂ ਦੀ ਕੁਆਲਿਟੀ ਬਹੁਤ ਚੰਗੀ ਆ ਗਈ, ਫੇਸ ਵਗੈਰਾ ਬਹੁਤ ਪਿਆਰਾ ਆ ਗਿਆ। ਬਾਕੀ ਚੈੱਕ ਕਰ ਸਕਦੇ ਹੋ, ਮੱਥੇ ਤੇ ਆ ਗਿਆ ਬੱਲ ਕਰਮ ਵਾਲੀ ਦੇ। ਤੇ ਭਲੀ ਸਮੇਂ ਵੀ ਫੁੱਲ ਆ ਬਾਪੂ ਦੇ ਘਰ ਦੀ ਆ, ਕੋਈ ਬਾਪੂ ਦਾ ਵਪਾਰ ਦਾ ਕੰਮ ਨਹੀਂ। ਖੋਲੇ ਬਾਪੂ ਤੋਰੇ ਨੂੰ ਤੇ ਦਵਾ ਦੇ ਮਾੜਾ ਜਿਹਾ ਗੇੜਾ ਤੋਰ ਕੇ। ਬਾਕੀ ਕੱਦ ਕਾਠ ਬਾਈ ਫੁੱਲ ਚੰਗਾ, ਚੜਾਈ ਚੜੂਈ ਵੀ ਆਪਾਂ ਚੈੱਕ ਕਰਾਣੇ। ਬਾਕੀ ਗਾੜੀ ਗੂੜੀ ਦੀ ਗੱਲ ਕਰੀਏ ਫੁੱਲ ਚੰਗੀ ਆ ਗਈ, ਦਿਨ ਹਜੇ ਲੈਂਦੀ ਆ, ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਲਾ ਲਿਓ।
ਬਾਕੀ ਬਾਪੂ ਨੇ ਦੁੱਧ ਦਾ ਰਿਕਾਰਡ ਵੀ ਚੰਗਾ ਦੱਸਿਆ। ਬਰੀਕੀ ਜਿਹਾ ਅੰਗ ਆ ਗਈ ਕਰਮ ਵਾਲੀ। ਪਲੀ ਸੰਮੀ ਦੀ ਗੱਲ ਜੇ ਕਰੀਏ ਬਹੁਤ ਆ ਗਈ, ਚੌੜੇ ਢਾਂਚੇ ਚ ਆ ਗਈ। ਚੜਾਈ ਚੜੂਈ ਆਪਾਂ ਪਿੱਛੇ ਤੋਂ ਵੀ ਤੁਹਾਨੂੰ ਚੈੱਕ ਕਰਵਾਉਂਦੇ ਹਾਂ, ਬਹੁਤ ਚੰਗੀ ਆ ਗਈ। ਲੇਵਾ ਦੇਖੋ ਬਹੁਤ ਸੋਹਣਾ, ਜਿਹਨੂੰ ਆਪਾਂ ਕਹਿ ਦਈਏ ਤਿਆਰ ਕਰਦੀ ਆਉਂਦੀ ਹੈਗੀ। ਲੈ ਚੈੱਕ ਕਰ ਸਕਦੇ ਹੋ, ਥਣਾਂ ਦਾ ਸਾਈਜ਼ ਆ ਜਿਹੜਾ ਇੱਕ ਨੰਬਰ ਆ ਗਿਆ। ਚਬਾਈ ਵੀ ਬਾਪੂ ਕਹਿੰਦੇ ਇੱਕ ਨੰਬਰ ਸੀ। ਤੇ ਬਾਪੂ ਇਹਦਾ ਮੁੱਲ ਕੀ ਰਹਿਣ ਵਾਲਾ ਅੱਜ?
ਮੁੱਲ 1.35 ਆ।
1,35,000 ਰੁਪਏ।
ਹਾਂ।
ਹੋ ਜੂ ਮਾਣ ਤਾਣ ਥੋੜਾ ਘਣਾ?
ਹਾਂ, ਬਸ ਥੋੜਾ ਘਣਾ ਹੋਊ ਮਾਣ ਤਾਣ। ਮੁੱਲ ਅਸੀਂ ਮੁੱਲ ਮੰਗਦੇ ਨਹੀਂ ਹੁੰਦੇ, ਬਸ ਲੈਣ ਦੇਣ ਹੀ ਕਰਦੇ ਹੁੰਦੇ।
ਠੀਕ ਹੈ ਬਾਪੂ। ਬਾਪੂ ਕਹਿੰਦਾ ਮੁੱਲ ਨਹੀਂ ਕਰਨਾ, ਬਸ ਲੈਣ ਦੇਣ ਹੀ ਕਰਨਾ। 1,35,000 ਰੁਪਇਆ। ਬਾਕੀ ਆਏਗੇ ਤਾਂ ਥੋੜਾ ਘਣਾ ਮਾਣ ਤਾਣ ਕਰ ਦੋਗੇ?
ਥੋੜਾ ਬਹੁਤਾ ਕਰਦੇ ਜਿਹੇ ਜਿਹਾ ਗਾਹਕ ਹੋ ਕੋਈ।
ਠੀਕ ਹੈ ਬਾਪੂ। ਬਾਕੀ ਮਾੜਾ ਜਿਹਾ ਕੱਦ ਚੈੱਕ ਕਰਾ ਦਈਏ, ਖੜੇ ਬਰੋਬਰ ਵੀ ਕਿੱਡਾ ਕੱਦ ਹੈ ਇਹਦਾ ਕਰਮ ਵਾਲੀ। ਲੈ ਬਾਈ ਕੱਦ ਕਾਠ ਚੈੱਕ ਕਰ ਸਕਦੇ ਹੋ, ਕੋਈ ਵੀਰ ਛੋਟੀ ਮੰਨ ਕੇ ਨਾ ਆਇਓ। ਬਾਕੀ ਬਾਪੂ ਕਹਿੰਦੇ ਵੀ ਚਾਰੂ ਚੂਰੂ ਵੀ ਕਰਮ ਵਾਲੀ ਫੁੱਲ ਤਿਆਰੀ ਬਹੁਤ ਸੋਹਣੀ ਕਰਦੀ ਆਉਂਦੀ ਆ ਬਾਈ, ਹਜੇ ਕੱਚੀ ਪਈ ਹੈਗੀ। ਬਾਕੀ ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਥਣਾਂ ਦਾ ਗੈਪ ਆ ਜਿਹੜਾ ਪੂਰੀ ਬਿੱਥੀ ਦੇ ਥਣ ਲੱਗਿਆ ਵਾ। ਚਬਾਈ ਊਂ ਪੋਲੀ ਸੀ ਬਾਪੂ?
ਪੂਰੀ ਪੋਲੀ, ਮੈਂ ਆਪ ਹੀ ਚੋਂਦਾ ਕਰਾਂ, ਆਮ ਤਾਂ ਪਸ਼ੂ ਉੱਥੇ ਚੋਇਆ ਨਹੀਂ ਜਾਂਦਾ ਹੈਗਾ।
ਠੀਕ ਹੈ।
ਇਹ ਬਾਹਲੀ ਪੋਲੀ ਆ।
ਠੀਕ ਹੈ ਬਾਪੂ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਮੱਝ ਪਸੰਦ ਆਵੇ, ਬਾਪੂ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।
ਘਰ ਦੀ ਆ, ਕੋਈ ਇਹ ਠੱਗੀ ਵਾਲੀ ਕਰਨੀ ਇਹਦੇ ਚ।
ਠੀਕ ਹੈ।
ਬਹੁਤ ਹੀ ਸੀਲ ਆ, ਮਤਲਬ ਜਿੰਨੀ ਵੀ ਕਹਿ ਦੀ ਉਨੀ ਸੀਲ ਹੀ ਆ।
ਠੀਕ ਹੈ ਬਾਪੂ।
ਕੋਈ ਬੱਚੇ ਨੇ ਨੂੰ ਤਾਂ ਮਰਜ਼ੀ ਚੋ ਲਾ, ਕੋਈ ਚੱਕਰ ਨਹੀਂ ਇਹ।
ਠੀਕ ਹੈ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।